ਸਾਰਾ ਸਮਾਨ ਓਰੀਜਨਲ ਪਾਇਆ, ਲਾ ਕਰਾਉਣ ਤੋਂ ਲਾ ਸਾਰੀਆਂ ਜਿੰਨੀਆਂ ਗਲਾਰੀਆਂ ਗੇਅਰ ਦੀਆਂ ਕਰਾਉਣ ਦੇ ਸਾਰਾ।
ਠੀਕ ਹੈ,
ਆਹ ਇੰਜਣ ਦੇਖ ਲੈ ਵੀਰੇ, ਆਹ ਪੰਪ ਦਾ ਸਾਰਾ ਏਡੀਆਈ ਪੰਪ ਕਰਤਾ ਇਹਦਾ, ਓਰੀਜਨਲ ਪੰਪ ਕਰਾਇਆ, ਠੀਕ ਹੈ।
ਠੀਕ ਹੈ। ਤੇ ਏਡੀਆਈ ਪੰਪ ਕਰਤਾ, ਇਧਰ ਪੰਪ ਤੇ ਵੀ ਮਾਰਦੀ ਕੈਮਰਾ, ਪਾਵਰ ਸਟੀਅਰਿੰਗ ਕਰਨਾ, ਤੇਲ ਬ੍ਰੇਕ ਕਰਨਾ ਤੇ ਹਿੱਸਾ ਹੁੱਸਾ ਸਾਰਾ ਕੁਝ ਬਦਲਿਆ ਜਾਊਗਾ ਕੁੱਲ ਮਿਲਾ ਕੇ ਹਿਸਾਬ ਨਾਲ ਨਵੇਂ ਮਾਡਲ ਦਾ ਹਿੱਸਾ ਲੱਗ ਜੂ।
ਹਾਂ
ਤੇ ਇੱਕ ਯਾਰ ਹੋਰ ਚੀਜ਼ ਹੁੰਦੀ ਆ ਫੋਰਡ ਦੇ ਵਿੱਚ, ਆਪਾਂ ਜ਼ਿਆਦਾਤਰ ਦੇਖਦੇ ਆ ਵਿੱਚ ਵੀਰ ਕਹਿੰਦੇ ਵੀ ਟਰਬੋ ਜਾਂ ਐਚਪੀ ਵੱਧ ਜੇ, ਉਹ ਆਪਾਂ ਕਰ ਦਿੰਦੇ ਆ ਨਾਲ।
ਹਾਂ ਸਾਰਾ ਕੁਝ ਕਰ ਦਿੰਦੇ ਆ ਵੀਰੇ, ਜਿੰਨੇ ਟਰਬੋ ਲਾਉਣੀ ਆ, ਦਸ ਦੀ ਲਾਉਣੀ ਆ, ਕਿੰਨੀ ਲਾਉਣੀ। ਪਹਿਲਾਂ ਆਪਾਂ ਹੁਣ ਟਰਬੋ ਲਾਇਆ ਬਾਈ, ਟਰਬੋ ਲਾ ਕੇ ਆਪਾਂ ਚੈੱਕ ਕਰਿਆ, ਚੈੱਕ ਕਰਕੇ ਬੰਦਿਆਂ ਨੂੰ ਬਹਾ ਕੇ ਚੈੱਕ ਕਰਕੇ ਉਹਦੇ ਬਾਅਦ ਪੇਂਟ ਜੋਬ ਕਰਿਆ।
ਠੀਕ ਹੈ,
ਉਹ ਪੰਜ ਸੱਤ ਦਿਨ ਹੋ ਗਏ ਤੋਰਿਆ ਗਿਆ ਵੀਰੇ ਟਰੈਕਟਰ, ਉਹਦਾ ਵੀ ਤੁਹਾਨੂੰ ਵਿੱਚ ਆਪਾਂ ਦੇਵਾਂਗੇ ਸ਼ਾਰਟ, ਠੀਕ ਹੈ।
ਠੀਕ ਹੈ,
ਇਹਦਾ ਵੀ ਇਹੀ ਕੰਮ ਆ ਵੀ ਇਹਨੂੰ ਆਪਾਂ ਜਦੋਂ ਰਿਪੇਅਰ ਹੋ ਗਈ ਇਹਨੂੰ ਬਾਹ ਕੇ ਬੰਦੇ ਆਉਣਗੇ ਚੈੱਕ ਕਰਨਗੇ।
ਠੀਕ ਹੈ। ਤੇ ਜਿਹੜਾ ਹੁਣ ਤੁਸੀਂ ਮਿੱਤਰੋ ਸਕਰੀਨ ਤੇ ਟਰੈਕਟਰ ਚੱਲਦਾ ਦੇਖੀ ਜਾਂਦੇ ਹੋ Ford ਛੱਤੀ ਸੌ, ਇਹ ਫੋਰਡ ਦੇ ਦਸ ਨੰਬਰ ਟਰਬੋ ਲਾਈ ਆ ਵੀਰਾਂ ਨੇ, ਤੇ ਦੇਖ ਸਕਦੇ ਹੋ ਪਰਫਾਰਮੈਂਸ ਕਿਵੇਂ ਆ।
ਹਾਂਜੀ, ਸੋਲਾਂ ਦੇ ਟਾਇਰ ਪਾਏ ਆ, ਲੈਫਟ ਕਪੈਸਿਟੀ ਵਧਾਈ ਆ, ਮਗਰ ਆਪਾਂ ਸੱਠ ਫਾਰਮ ਵਾਲਾ ਆਈ ਟਵੰਟੀ ਦਾ ਹਿੱਸਾ ਦੂਜਾ ਲਾਇਆ ਤੇਲ ਬ੍ਰੇਕਾਂ ਵਾਲਾ।
ਠੀਕ ਹੈ, ਠੀਕ ਹੈ।
ਹਾਂਜੀ
ਲਈ ਮਿੱਤਰੋ ਟੀ ਟਵੰਟੀ ਵਾਲਾ ਹਿੱਸਾ ਲੱਗਿਆ ਵਾ, ਸੱਠ ਫਾਰਮ ਵਾਲਾ, ਸੋਲਾਂ ਦੇ ਟਾਇਰ ਆ ਟਰੈਕਟਰ ਦੇ ਜਿਹੜਾ ਤੁਹਾਨੂੰ ਦਿਖਾਇਆ ਉੱਤੇ। ਤੇ ਹੁਣ ਜੇ ਇਹਦੀ ਗੱਲ ਕਰੀਏ, ਇਹ ਹੁਣ ਜਿਵੇਂ ਕਰੀਏ ਦੁਬਾਰਾ ਇਹ ਸਮਾਨ ਸਾਰਾ ਪੈ ਕੇ ਹਿੱਸਾ ਹੁੱਸਾ ਲਾ ਕੇ ਪਹਿਲਾਂ ਇਹ ਹੋਊ ਚੈੱਕ, ਉਦੋਂ ਬਾਅਦ ਦੇ ਵਿੱਚ ਕਿਤੇ ਜਾ ਕੇ ਤੇ ਰੰਗ ਪੇਂਟ ਵਾਲਾ ਕੰਮ ਸ਼ੁਰੂ ਹੋਊਗਾ।
ਹਾਂ ਚੈੱਕ ਹੋਊਗਾ ਬਾਈ। ਇਹ ਇਹਦੇ ਇਹ ਮਗਰੋਂ ਪੈਰਦਾਨ ਡੀਲੈਕਸ ਵਾਲੇ, ਠੀਕ ਆ, ਫਾਈਬਰ ਵਾਲੀ ਛਤਰੀ, ਹੋਰ ਸਾਰਾ ਸਿਸਟਮ ਉਸ ਤੋਂ ਬਾਅਦ ਤਿਆਰੀ ਹੋਣੀ ਇਹਦੀ। ਕਿਹਨਾਂ ਰਿਪੇਅਰ ਹੋਈ ਆ, ਉਸ ਤੋਂ ਬਾਅਦ ਇਹਦਾ ਚੈੱਕ ਕਰਕੇ ਫਿਰ ਪੇਂਟ ਵਰਕ ਹੋਣਾ ਵੀਰੇ।
ਤੇ ਜਿਹੜੇ ਬਹੁਤ ਵੀਰ ਪੁੱਛਦੇ ਹੁੰਦੇ ਆ ਵੀ ਯਾਰ ਫਲਾਨੇ ਥਾਂ ਤੋਂ ਅਸੀਂ ਟਰੈਕਟਰ ਰਾਜੂ ਵੀ ਸਸਤੇ ਰੇਟ 'ਤੇ ਤਿਆਰ ਕਰਾ ਲਿਆ ਹਨਾ, ਉਹ ਸਸਤੇ ਰੇਟ ਵਾਲੇ ਮਿੱਤਰੋ ਤੁਹਾਨੂੰ ਦੱਸਦੇ ਆ ਓਲਾ ਕਿੱਥੇ ਰਹਿ ਜਾਂਦਾ।
ਹਾਂਜੀ ਹਾਂਜੀ
ਇੱਥੇ ਦੇਖੋ ਅੰਦਰ ਵੀ ਰੰਗ ਆ, ਚੀਜ਼ ਤੁਹਾਡੇ ਮੂਹਰੇ ਆ ਗਈ ਸਾਰੀ।
ਹਾਂਜੀ
ਤੇ ਉਹਨਾਂ ਦਾ ਕੰਮ ਹੁੰਦਾ ਕੁਝ ਖੋਲਣਾ ਨਹੀਂ, ਉਹਨਾਂ ਨੇ ਸਿਰਫ ਉੱਤੇ ਰੰਗ ਮਾਰਨਾ, ਜਿਹਨੂੰ ਆਪਾਂ ਸਾਡੇ ਲਈ ਭਾਸ਼ਾ 'ਚ ਕਹਿੰਦੇ ਵੀ ਰੰਗ ਡੋਲਣਾ ਹੀ ਆ ਉੱਤੇ ਹਨਾ, ਕੱਲਾ ਰੰਗ ਕਰਨਾ ਨਹੀਂ ਹੈਗਾ।
ਹਾਂ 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 ਪਤਾ ਬਾਈ ਜੀ, ਬਾਕੀ ਗੱਲ ਹੁੰਦਾ ਗਾਹਕ ਤੇ ਪੈਸੇ ਲਾਉਣ ਦੀ ਚੀਜ਼ ਹਨਾ।
ਠੀਕ ਹੈ,
ਜਿਵੇਂ ਹੁਣ ਆਹ ਚੀਜ਼ ਬੰਦੇ ਨਾਲ ਜਿਵੇਂ ਆਪਾਂ ਗੱਲ ਕਰੀ ਆ, ਉਵੇਂ ਅਗਲੇ ਨੂੰ ਪੁੱਗਿਆ ਜਾਊਗਾ, ਠੀਕ ਆ।
ਠੀਕ ਹੈ।
ਕਈ ਵਾਰੀ ਗਲਤੀਆਂ ਬੰਦਿਆਂ ਤੋਂ ਹੋ ਜਾਂਦੀਆਂ, ਉਹ ਗੱਲ ਨਹੀਂ।
ਇੱਕ
ਜਿਵੇਂ ਹੁਣ ਮੰਨ ਲਓ ਵੀ ਕੰਮ ਆ ਹਨਾ, ਕੋਈ ਆਪਾਂ ਹਰੇਕ ਕਿਸੇ ਦਾ ਕੰਮ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਠੀਕ ਆ, ਰੋਜੀ ਅਗਲੇ ਦੀ। ਪਰ ਇਹ ਆ ਵੀ ਜਿੰਨਾ ਕੁ ਕੰਮ ਆਪਾਂ ਕਰਦੇ ਆ ਅਗਲੇ ਦੇ ਸਾਹਮਣੇ ਜਾਵੇ ਵੀਰੇ, ਲਾਂਭਾ ਨਾ ਆਵੇ।
ਵੀ ਕੱਲ ਨੂੰ ਲਾਂਭਾ ਨਾ ਆਵੇ, ਲਾਂਭਾ ਨਾ ਆਵੇ। ਇੱਕ ਚੀਜ਼ ਹੋਰ ਰਾਜੂ, ਜਦੋਂ ਬੰਦਾ ਤੁਹਾਨੂੰ ਆਰਡਰ ਦੇ ਗਿਆ ਵੀ ਮੇਰਾ ਯਾਰ ਫੋਰਡ ਆ ਚਾਹੇ ਮੇਰਾ ਉਨਾਹਠ ਗਿਆਰਾਂ ਟਰੈਕਟਰ ਆ ਵੀ ਤਿਆਰ ਕਰ ਦੇ, ਉਦੋਂ ਬਾਅਦ ਜੇ ਮੰਨ ਕੇ ਚੱਲ ਬੰਦਾ ਬਾਹਰ ਬੈਠਾ ਉਹ ਕਹਿੰਦਾ ਵੀ ਯਾਰ ਕਿਵੇਂ ਜੇ ਕੰਮ ਚੱਲੀ ਜਾਂਦਾ, ਉਹ ਚੀਜ਼ ਦੀ ਅਪਡੇਟ ਆਪਾਂ ਦਿੰਨੇ ਆ ਬੰਦੇ ਨੂੰ।
ਹਾਂਜੀ, ਹੁਣ ਆਹ ਬੰਦਾ ਬਾਈ ਅਮਰੀਕਾ ਤੋਂ ਆ, ਠੀਕ ਆ।
ਠੀਕ ਹੈ,
ਇਹਨੂੰ ਜਦੋਂ ਆਪਾਂ ਟਰੈਕਟਰ ਲਿਆਂਦਾ ਉਦੋਂ ਵੀ ਫੋਟੋ ਗਈ ਆ, ਫਿਰ ਇਹਦੇ ਜਦੋਂ ਅਲੱਗ-ਅਲੱਗ ਪਾਰਟ ਕਰਿਆ, ਜਿਹੜਾ ਸਮਾਨ ਕੱਢਿਆ ਉਹ ਪਿਆ ਆਪਣਾ ਸਾਰਾ ਸਮਾਨ ਕੱਢ ਕੇ, ਹੁਣ ਇਹ 'ਚ ਨਵਾਂ ਨਵਾਂ ਸਮਾਨ ਜਿਵੇਂ ਗਿਆ ਉਹਨੂੰ ਫੋਟੋ ਪਾਤੀ ਓਰੀਜਨਲ ਸਮਾਨ ਦੀ, ਠੀਕ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਫਿਰ ਹੁਣ ਜਿੱਦੇ ਬਾਹਾਂਗੇ ਉਹ ਕਹਿੰਦੇ ਬੰਦੇ ਭੇਜ ਦਾਂਗੇ, ਚੈੱਕ ਕਰ ਜਾਣਗੇ, ਉਸ ਤੋਂ ਬਾਅਦ ਪੇਂਟ ਜੋਬ ਕਰਨਾ ਆਪਾਂ।
ਠੀਕ ਹੈ। ਤੇ ਜਦੋਂ ਤੁਸੀਂ ਆਰਡਰ ਦੇ ਕੇ ਜਾਓਗੇ ਨਾਲ ਨਾਲ ਤੁਹਾਨੂੰ ਤੁਹਾਡੇ ਟਰੈਕਟਰ ਦੀ ਅਪਡੇਟ ਵੀ ਦੇਣਗੇ ਵੀਰ ਹੋਣੀ ਵੀ ਇੱਥੇ ਆਹ ਕੰਮ ਹੁਣ ਚੱਲ ਪਿਆ, ਆਹ ਚੀਜ਼ਾਂ ਦੇ ਲੱਗ ਗਈਆਂ, ਚੇਂਜ ਕਰਤਾ ਜੀ ਵੀਰ ਬਾਹਰ ਬੈਠਾ ਕੋਈ ਤਿਆਰ ਕਰਾਉਣਾ।
ਹਾਂਜੀ ਹਾਂ,
ਤੇ ਇਹਦੇ ਦੇਖੋ ਮਿੱਤਰੋ, ਜਿਵੇਂ ਕਹਦੀ ਉਹ ਜਮਾ ਕੱਲਾ ਇੰਜਣ ਲੱਗਿਆ ਵਾ, ਬਾਕੀ ਪਿੱਛੋਂ ਖੋਲਿਆ ਵਾ, ਇਹਦੇ ਲਗਭਗ ਜਿਵੇਂ ਕਹਦੀ ਪੰਜਾਹ ਪਰਸੈਂਟ ਚੀਜ਼ਾਂ ਲੱਗੀਆਂ ਵਾਂਗਾ।
ਇਹ ਇਹ ਵੀਰੇ ਇਹ ਵੀਰੇ ਜਿਵੇਂ ਮੰਨ ਲਓ ਵੀ ਲੋਕਲ ਟਰੈਕਟਰ ਹੈਗਾ, ਠੀਕ ਆ, ਜ਼ਿਮੀਦਾਰ ਦਾ, ਇਹਦੇ ਆਪਾਂ ਇਕੱਲੇ ਬ੍ਰੇਕ ਲਾਇਆ ਡਿਸਕ ਬਾਈ।
ਠੀਕ ਹੈ, ਠੀਕ ਹੈ, ਡਿਸਕ ਬ੍ਰੇਕ
ਹਾਂ, ਡਿਸਕ ਬ੍ਰੇਕ ਲਾ ਤੇ ਪੈਰਦਾਨ ਲਾ ਤੇ ਡੀਲੈਕਸ ਵਾਲੇ ਵੀਰੇ, ਮਗਰੋਂ ਜਿਹੜੀ ਤਿਆਰੀ ਹੋਣੀ ਆ ਫੋਰਡ ਦੀ ਫਾਈਬਰ ਵਾਲੀ ਛਤਰੀ ਵਗੈਰਾ ਉਹ।
ਇਹਦਾ ਫਿਰ ਰਾਜੂ ਤੋਂ ਦਿੱਕਤ ਚੱਕਦੀ ਜਿਹੜੀ ਫੋਰਡ ਦੀ ਸਭ ਤੋਂ ਵੱਡੀ ਸੀ, ਅਗਲਾ ਕਹਿੰਦਾ ਇਹ ਰੁਕਦਾ ਨਹੀਂ ਯਾਰ ਇਹ, ਹਨਾ।
ਹਾਂ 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 ਬ੍ਰੇਕਾਂ ਦਾ ਬਾਈ ਉਹ ਜਿਹੜੇ ਬੰਦੇ ਮੰਨ ਲਾ ਵੀ ਜਾਣਕਾਰ ਆ, ਪਤਾ ਹਨਾ, ਉਹ ਲਵਾ ਲੈਂਦੇ ਆ ਬਾਈ, ਠੀਕ ਆ।
ਠੀਕ ਹੈ, ਠੀਕ ਹੈ,
ਜਿਵੇਂ ਮੰਨ ਲਓ ਵੀ ਬ੍ਰੇਕਾਂ ਦਾ ਕਿਹਾ ਸੀ ਆਪਾਂ, ਬ੍ਰੇਕਾਂ ਚੇਂਜ ਕਰਤੀਆਂ, ਪੈਰਦਾਨ ਚੇਂਜ ਕਰਤੇ, ਸਾਰਾ ਸਮਾਨ ਇਹਦੇ ਲੱਗਣਾ, ਮੀਟਰ ਮੂਟਰ ਇਲੈਕਟ੍ਰੀਸ਼ੀਅਨ ਲੱਗਣੇ, ਇਲੈਕਟ੍ਰੀਕਲ ਸਾਰੇ ਲੱਗਣੇ ਆ ਬਾਈ।
ਠੀਕ ਹੈ, ਸਾਰਾ ਕੁਝ ਹੋਊਗਾ ਮਿੱਤਰੋ ਇਧਰ।
ਮੀਟਰ ਇਹਦੇ ਮੀਟਰ ਲਿਆਈ ਯਾਰ,
ਜਿਹੜੇ ਬ੍ਰੇਕ ਆ ਤੇ ਡਿਸਕ ਕੀਤੇ ਵੇ ਆ, ਡਿਸਕ ਬ੍ਰੇਕ ਕਰਤੇ, ਜਿਵੇਂ ਰੁਕਣ ਵਾਲੀ ਸਮੱਸਿਆ ਸੀ, ਬੰਦਾ ਕਹਿੰਦਾ ਰੁਕਦਾ ਨਹੀਂ ਜਾਂ ਕਿਵੇਂ ਆ, ਉਹ ਚੀਜ਼ਾਂ ਜਮਾ ਖਤਮ ਹੀ ਕਰਤੀਆਂ।
ਹਾਂਜੀ ਹਾਂ ਹਾਂ ਇਹ ਬ੍ਰੇਕਾਂ ਤੋਂ ਮਾੜੀ ਜਿਹੀ ਉਹ ਖਾਂਦਾ ਸੀ ਮਾਰ।
ਤੇ ਹੁਣ ਪਰਫਾਰਮੈਂਸ ਕਿਵੇਂ ਹੋਊ ਬ੍ਰੇਕਾਂ ਦੀ ਜਿਹੜੇ ਆਪਾਂ ਕਰਿਆ?
ਬਹੁਤ ਬਹੁਤ ਵਧੀਆ ਵੀਰੇ, ਪਹਿਲਾਂ ਅਸੀਂ ਇਹਨੂੰ ਚੈੱਕ ਕਰ ਲਿਆ ਹੈਗਾ, ਬ੍ਰੇਕ ਬਰੂਕ ਪੂਰੇ ਵਧੀਆ ਹੈਗੇ।
ਠੀਕ ਹੈ, ਵਾਹ ਬੂ ਕੇ ਜਮਾ ਓਕੇ ਕਰਿਆ ਵਾ।
ਹਾਂ, ਤੁਹਾਨੂੰ ਤੁਹਾਨੂੰ ਦੇਵਾਂਗੇ, ਵਿੱਚ ਇਹਦੀ ਕਲਿੱਪ ਲਾ ਦਿਓ ਬ੍ਰੇਕਾਂ ਦੀ।
ਠੀਕ ਹੈ,
ਠੀਕ ਆ, ਬਾਕੀ ਉਹੀ ਹੈ ਨਾ, ਜਿਵੇਂ ਮੰਨ ਲਾ ਹੁਣ ਇਹ ਬ੍ਰੇਕਾਂ ਦੀ ਲੱਗ ਗਿਆ ਇਹਦਾ ਵੀਹ ਬੱਤੀ ਹਜ਼ਾਰ ਰੁਪਿਆ।
ਠੀਕ ਹੈ।
ਠੀਕ ਆ, ਉਹ ਸਾਰੀ ਕਸਰ ਕੱਢਤੀ।
ਤੇ ਹੁਣ ਜੇ ਇੱਧਰਲੇ ਪਾਸੇ ਲਈ ਮਾੜਾ ਜਿਹਾ ਇੱਥੇ ਮਾਰ ਕੈਮਰਾ, ਜਿੱਥੋਂ ਰੰਗ ਪੂਰੀ ਵਧੀਆ ਦੱਸੀ ਜਾਂਦਾ ਸਾਈਨਕ। ਦੇਖ ਜਿਹੜੀ ਆਹ ਚੀਜ਼ ਆ ਨਾ, ਇਹ ਚੀਜ਼ ਦੀ ਇੱਕ ਹੋਰ ਖੂਬੀ ਆ, ਇੱਧਰ ਆਉਣ ਦੇ ਮੈਨੂੰ।
ਕੱਢ ਕੇ ਦਿਖਾ।
ਜਿਹੜਾ ਨਵਾਂ ਟਰੈਕਟਰ ਤੁਸੀਂ ਲੈਣ ਵੀ ਜਾਓਗੇ ਨਾ, ਇੱਥੇ ਕੰਪਨੀ ਦੇ ਟਰੈਕਟਰਾਂ ਦਾ ਵੀ ਪਤਾ ਲੱਗਦਾ ਰਾਜੂ।
ਹਾਂਜੀ ਹਾਂਜੀ
ਜਿਵੇਂ ਕਹਿੰਦੀ ਆ ਹੌਲੈਂਡ ਦੇ, ਤੁਸੀਂ ਇੱਥੇ ਜਾ ਕੇ ਹੱਥ ਮਾਰ ਲਿਓ, ਸਵਰਾਜ ਵਾਲਿਆਂ ਦੇ ਜਾ ਕੇ ਇੱਥੇ ਹੱਥ ਮਾਰ ਲਿਓ, ਤੁਹਾਨੂੰ ਆਪ ਨੂੰ ਪਤਾ ਲੱਗੂ ਵੀ ਕਿਹੜੀ ਕੰਪਨੀ ਦਾ ਕਿਵੇਂ ਕੰਮ ਕਰਿਆ ਵਾ।
ਹਾਂ ਹਾਂਜੀ। ਹੁਣ ਆਹ ਮੀਟਰ ਆ ਵੀਰੇ, ਦੇਖ ਆਹ
ਤੇ ਇੱਥੇ ਤਿਲਕਦਾ ਪੂਰਾ ਹੱਥ।
ਬਾਈ ਨਾਲੇ ਇਹ ਰੰਗ ਆ ਜਿਹੜਾ ਆਹ ਹੋਇਆ ਵਾ ਟਰੈਕਟਰ, ਇਹ
ਆਹ ਰੀਜਨਲ ਮੀਟਰ ਆ ਬਾਈ,
ਠੀਕ ਹੈ, ਠੀਕ ਹੈ।
ਐਕਸਪਾ ਕੰਪਨੀ ਦਾ ਰੰਗ ਹੋਇਆ ਵਾ। ਠੀਕ ਆ, ਕਿਵੇਂ ਟੂ ਕੇ ਦਾ ਹੋਊ, ਉਹਦੀ ਇਦੋਂ ਵੀ ਸ਼ਾਈਨਿੰਗ ਹੋਊਗੀ, ਪੰਜ ਸਾਲ ਦੀ ਗਾਰੰਟੀ ਹੋਊਗੀ ਰੰਗ ਦੀ।
ਪੰਜ ਸਾਲ ਦੀ ਗਾਰੰਟੀ ਰੰਗ
ਉਹ ਤੇ ਟੂ ਕੇ ਦਾ ਹੀ ਗਾਣਾ। ਹਾਂ ਬਾਈ,
ਹਾਂ, ਜੇ ਮੰਨ ਲਾ ਮਸਾਲਾ ਲੈ ਜੇ ਜਾਂ ਫਿੱਕਾ ਪਣ ਪੈ ਜੇ, ਉਹ ਚੀਜ਼ ਦਾ ਆਪਾਂ ਅਗਲੇ ਨੂੰ ਭਲਾ ਦੀ ਲਿਖਾ ਕੇ ਲੈ ਜੇ ਆਪਾਂ।
ਦੀ। ਠੀਕ ਹੈ, ਠੀਕ ਹੈ, ਰੰਗ ਦੀ ਗਾਰੰਟੀ ਹੋ। ਤੇ ਆਹ ਮੀਟਰ ਲੱਗਣੇ ਆ, ਆਹ ਫੋਰਡ ਦੇ ਦੇਖੋ ਮਿੱਤਰੋ, ਨਵੇਂ ਮੀਟਰ ਲੱਗਣੇ ਆ। ਤੇ ਇੱਧਰ ਪ੍ਰਾਈਮਰ ਮਾਰਿਆ ਵਾ ਨਾ, ਉਹ ਵੀ ਫੋਰਡ ਛੱਤੀ ਸੌ ਆ ਗਿਆ।
ਪੇ ਆ ਪੇਂਟ ਪੂੰਟ ਦੀ ਕੁਆਲਿਟੀ ਦਾ ਬਾਈ ਲਿਖ ਲੈ, ਸਿੰਪਲ ਰੰਗ ਆ, ਕੋਈ ਕਹਿ ਕੇ ਲਓ ਉਹ ਦੇਖ ਲਾ ਭਲਾ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਲੈ ਮਿੱਤਰੋ ਜਮਾ ਸਿੰਪਲ ਆ। ਤੇ ਇਹ ਚੀਜ਼ ਨੂੰ ਜਿਵੇਂ ਕਹੀਏ ਬਹੁਤ ਵੀਰ ਕਹਿੰਦੇ ਵੀ ਟੂਕੇ ਦਾ ਰੰਗ ਕਰਤਾ ਸੀ ਹਨਾ, ਇਹ ਵੀ ਗੱਲ ਆ।
ਹਾਂ ਨਹੀਂ, ਇਹ ਬਾਈ ਐਵੇਂ ਆਪਾਂ ਵੀਡੀਓ 'ਚ ਕਹਿ ਦਈਏ ਵੀ ਟੂ ਕੇ ਦਾ, ਬਟ ਟੂ ਕੇ ਇਹ ਹੈਗਾ ਸਿੰਪਲ, ਠੀਕ ਹੈ ਨਾ।
ਹਾਂ ਠੀਕ ਹੈ।
ਉਹ ਤੇ ਟੂ ਕੇ ਦਾ ਕਰਨਾ, ਪੱਚੀ ਗਿਆਰਾਂ ਤੇ ਟੂ ਕੇ ਦਾ ਕਰਨਾ।
ਤੇ ਜਦੋਂ ਤਿਆਰ ਹੋ ਗਏ ਤੁਹਾਨੂੰ ਟੂਕੇ ਦਿਖਾਵਾਂਗੇ ਕਿਹੜਾ ਹੁੰਦਾ।
ਹਾਂ ਹਾਂ ਹਾਂ, ਪਰ ਉਹ ਗੱਲ ਨਹੀਂ ਬਾਈ, ਆਪਾਂ ਜਿਹੜੀ ਤੈਨੂੰ ਕਹੀ ਤੇ ਜਿਹੜੀ ਦਾ ਰੇਟ ਲੈਤਾ ਉਹੀ ਚੀਜ਼ ਲਾਵਾਂਗੇ।
ਤੇ ਬਹੁਤ ਵੀਰ ਇਹਨੂੰ ਟੂਕੇ ਕਹਿ ਕੇ ਵੀ ਦੇਈ ਜਾਂਦੇ ਆ ਵੀ ਜਿਹੜੀ ਚੀਜ਼ ਕਹੇ ਤੀ ਉਹ ਚੀਜ਼ ਟਰੈਕਟਰ ਦੇ ਵਿੱਚ ਮਿਲੂਗੀ।
ਹਾਂ ਬਾਈ, ਹੁਣ ਆਹ ਵੀ ਟੂਰਨਾਮੈਂਟ ਤੇ ਦੇਣਾ ਵੀਰੇ, ਕਿਸੇ ਕੋਲ ਕੁਸ਼ਤੀ ਤੇ ਆ, ਠੀਕ ਆ, ਮੁਕਾਬਲੇ ਕੋਈ ਤੀਹ ਅਗਸਤ ਨੂੰ, ਉੱਥੇ ਟਰੈਕਟਰ ਦੇਣਾ ਬਾਈ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਆ।
ਤੇ ਇੱਕ ਗੱਲ ਹੋਰ ਬਈ, ਰਾਜੂ ਨੇ ਬਾਈ ਨੇ ਪਹਿਲਾਂ ਟਰੈਕਟਰ ਭਾਨੇ ਸਿੱਧੂ ਨੂੰ ਜਿਹੜਾ ਸਨਮਾਨਿਤ ਹੋਇਆ ਉਨਾਹਠ ਗਿਆਰਾਂ, ਉਹ ਇਸੇ ਵਰਕਸ਼ਾਪ ਦੇ ਵਿੱਚ ਤਿਆਰ ਹੋਇਆ ਵਾ ਸੀ।
ਹਾਂ, ਅਸਪਾਲ ਕਲਾਂ ਦਿੱਤਾ ਸੀ ਵੀਰੇ ਉਹ ਉਹ ਆਪਾਂ ਤੋਂ ਹੋਇਆ ਸੀ ਤਿਆਰ।
ਠੀਕ ਹੈ,
ਕਿਸਾਨੀ ਅੰਦੋਲਨ ਚ ਆਈਸਰ ਦਿੱਤਾ ਸੀ, ਉਹ ਆਪਾਂ ਤੋਂ ਹੋਇਆ ਸੀਗਾ।
ਠੀਕ ਹੈ। ਐ ਸਰਵਿਸ ਇੱਧਰ ਨੂੰ ਗਿਆ ਸੀ।
ਹਾਂ, ਕਿਸਾਨੀ ਅੰਦੋਲਨ ਜਿਹੜਾ ਰੁਪਿੰਦਰ ਜਲਾਲ ਨੇ, ਆਪਾਂ ਬਾਈਕ ਕਮਰੇਟਰ ਆ ਜਲਾਲ ਤੋਂ, ਉਹਨਾਂ ਨੇ ਕਰਵਾਇਆ ਸੀ।
ਲੈ ਜੀ ਮਿੱਤਰੋ, ਠੀਕ ਹੈ, ਠੀਕ ਹੈ, ਉਹ ਵੀ ਇੱਥੋਂ ਹੀ ਗਿਆ ਸੀ ਟਰੈਕਟਰ।
ਹਾਂਜੀ ਬਾਈ, ਉਹ ਵੀ ਇੱਥੋਂ ਗਿਆ ਜੀ।
ਜਿਵੇਂ ਕਹੀਏ ਜਿੰਨੇ ਜਿੰਨੇ ਨਾਮੀ ਬੰਦਿਆਂ ਨੂੰ ਤਿਆਰ ਹੋ ਕੇ ਗਏ ਆ, ਇਸੇ ਵਰਕਸ਼ਾਪ ਤੋਂ ਗਏ ਆ।
ਹਾਂ, ਬਾਕੀ ਬਾਈ ਵੇਖੋ, ਕਹਿਣ ਦੀਆਂ ਗੱਲਾਂ, ਆਓ ਵਰਕਸ਼ਾਪ ਤੇ ਦੇਖੋ ਹਨਾ ਵੀ ਕੰਮ ਦੇਖੋ ਯਾਰ।
ਠੀਕ ਹੈ, ਪਹਿਲਾਂ ਕੰਮ ਦੇਖੋ ਅੱਗੇ।
ਹਾਂ, ਆਪਾਂ ਇਹ ਨਹੀਂ ਕਹਿੰਦੇ ਵੀ ਫੋਨ ਤੇ ਕਰੋ ਗੱਲ, ਵੀ ਪਿੰਡ ਆਓ, ਕੰਮ ਦੇਖੋ ਵੀਰੇ, ਠੀਕ ਹੈ ਨਾ, ਪਤਾ ਕਰੋ ਕੰਮ ਦਾ ਫੇਰ ਆ।
ਤੇ ਹੁਣ ਜੇ
ਕਈ ਵਾਰੀ ਫੋਨ ਤੇ ਬੰਦਾ ਕਹਿੰਦਾ ਯਾਰ ਐ ਨਹੀਂ ਆਏ ਆ, ਕੋਲੇ ਆਓ, ਕੰਮ ਦੇਖੋ।
ਕੋਲੇ ਆਓ, ਬਾਕੀ ਕੰਮ ਕੰਮ ਦਾ ਮੁੱਲ ਆ।
ਹਾਂ ਹਾਂ
ਤੇ ਹੁਣ ਟਰੈਕਟਰ ਦੇ ਵਿੱਚ ਜਿਵੇਂ ਆਪਾਂ ਟਰਬੋ ਤੇ ਐਚਪੀ ਹੋ ਗਈ ਇੱਕ ਤਾਂ ਹਨਾ, ਤੇ ਜਿਹੜੀ ਹੋਰ ਅਸੈਸਰੀ ਹੁੰਦੀ ਆ, ਡੈਕ ਵਗੈਰਾ, ਆਪਾਂ ਸਾਰਾ ਕੁਝ ਲਾ ਕੇ ਦਿੰਨੇ ਆ ਏ ਟੂ ਜ਼ੈਡ।
ਹਾਂ ਬਾਈ। ਬਾਈ ਦੇਖੋ, ਆਪਣੇ ਕੋਲੇ ਜਿਵੇਂ ਉਨਾਹਠ ਗਿਆਰਾਂ ਟਰੈਕਟਰ ਆ ਗਿਆ, ਕੋਈ ਵੀ ਟਰੈਕਟਰ ਆ ਜੇ ਪੇਂਟ ਵਾਲਾ, ਜਾਂ ਕੋਈ ਕੋਈ ਪੈਰਦਾਨ ਬੈਂਪਰ ਉਹ ਜਿਹੜਾ ਵੀ ਲਵਾਉਣੀ ਆ, ਉਹ ਲਵਾਉ- ਲਾਉਣੇ ਆ, ਆਪ ਹੀ ਲਾਉਣੇ ਆ ਬਾਈ, ਠੀਕ ਆ, ਬੰਦਾ ਹੈਗਾ ਲਾ ਦਿੰਦਾ ਆਪਣਾ ਪਿੰਡ ਹੀ ਆ।
ਠੀਕ ਹੈ, ਠੀਕ ਹੈ,
ਤੇ ਛਤਰੀ ਫਾਈਬਰ ਵਾਲੀ ਹੋਲੀ, ਮਿਊਜ਼ਿਕ ਸਿਸਟਮ ਹੋ ਗਿਆ, ਜਿਹੋ ਜਿਹਾ ਬੰਦੇ ਨੇ ਤਿਆਰ ਕਰਾਉਣਾ, ਵਿੱਚ ਫੋਟੋ ਲਵਾਉਣੀ ਆ ਕੋਈ ਸੀਲਿੰਗ ਦੇ, ਸਾਰੀ ਚੀਜ਼ ਹੋ ਜੂ ਬਾਈ।
ਮਤਲਬ ਉਹ ਕੰਮ ਨਹੀਂ ਹੈਗਾ ਜਿਵੇਂ ਬਹੁਤ ਆਪਾਂ ਦੇਖਦੇ ਆ ਵੀ ਪੂਰਾ ਪੈਕੇਜ ਕਹਿ ਜਾਂਦਾ ਬੰਦਾ, ਕਹਿੰਦਾ ਵੀ ਮੈਂ ਇਕੱਲਾ ਬੰਪਰ ਲਾਉਣਾ, ਵੀ ਬੰਪਰ ਮੈਂ ਲਾਉਂਦਾ ਨਹੀਂ।
ਹਾਂ, ਸਾਰਾ ਕੰਮ ਇੱਥੇ ਹੀ ਹੋ ਜੂਗਾ। ਹਾਂ, ਬਕਾਇਦਾ ਬਿੱਲ ਬੁੱਕ ਤੇ ਤੇ ਸਾਰਾ ਲਿਖ ਕੇ ਜਿਹੜਾ ਸਮਾਨ ਦੀ ਹੈਗੀ ਉਹ ਆਪਾਂ ਸਾਰੀ ਦੇਵਾਂਗੇ ਬਾਈ।
ਠੀਕ ਹੈ, ਚਾਹੇ ਬੰਦੇ ਨੇ ਇਕੱਲਾ ਬੰਪਰ ਲਾਉਣਾ, ਚਾਹੇ ਪਲੇਟਫਾਰਮ ਲਵਾਉਣਾ ਇਕੱਲਾ, ਉਹ ਲਾ ਦਿੰਨੇ ਆਪਾਂ।
ਹੂੰ ਹੁਣ ਕਈ ਆਏ ਹੁੰਦੇ ਆ ਬਾਈ, ਕਈ ਬੰਦੇ ਰਿਪੇਅਰ ਬਾਹਰੋਂ ਕਰਾ ਲਿਆਉਂਦੇ ਆ, ਆਪਾਂ ਪੇਂਟ ਕਰਤਾ, ਹੁਣ ਰਿਪੇਅਰ 'ਚ ਵੀ ਆਪਣਾ ਕਸੂਰ ਕੱਢ ਦਿੰਦੇ ਆ ਵੀ ਯਾਰ ਰਿਪੇਅਰ, ਜਦੋਂ ਉਹ 'ਚ ਆਪਣਾ ਕੋਈ ਹੱਲ ਨਹੀਂ ਬਾਈ, ਉਹ ਫਿਰ ਅਗਲਾ ਕਹਿੰਦਾ ਯਾਰ ਇਹਨਾਂ ਨੇ ਗੱਲ ਨਹੀਂ ਸੁਣੀ।
ਹਾਂ, ਉਹ 'ਚ ਨਹੀਂ ਹੱਲ।
ਗੱਲ ਵੀਰੇ ਜਦੋਂ ਆਪਾਂ ਰਿਪੇਅਰ ਨਹੀਂ ਕਰੀ, ਉਹਦੀ ਮੇਰੀ ਗੱਲ ਦੀ ਕੋਈ ਜ਼ਿੰਮੇਵਾਰੀ ਨਹੀਂ, ਠੀਕ ਆ।
ਠੀਕ ਹੈ, ਠੀਕ ਹੈ,
ਜਿਹੜੀ ਆਪਾਂ ਕਰੀ ਆ ਹੁਣ ਉਹ ਟਰੈਕਟਰ ਦੀਆਂ ਮੈਥੋਂ ਭਲਾ ਸਟਾਂਪ ਤੇ ਬੰਦਾ ਕਚਹਿਰੀ 'ਚ ਲਿਖਵਾ ਲੇ ਵੀ ਬਾਈ ਆਹ ਕੰਮ ਕਰਿਆ, ਆਪਾਂ ਕਰਿਆ ਵੀ ਆ ਬਾਈ, ਉਹਦੇ ਤਾਂ ਆਪਾਂ ਭੁਗਤਣਦਾਰ ਵੀ ਹੈਗੇ ਆ।
ਠੀਕ ਹੈ, ਠੀਕ ਹੈ, ਉਹਦਾ ਆਪਾਂ ਜ਼ਿੰਮੇਵਾਰੀ ਪੂਰੀ ਫੁੱਲ ਆਪਣੀ।
ਹਾਂ, ਉਹਦੀ ਜ਼ਿੰਮੇਵਾਰੀ ਵੀ ਹੈਗੀ ਆ। ਜਦੋਂ ਆਪਣਾ ਬਾਈ ਜਿਹੜਾ ਕੰਮ ਦੀ ਕਰੀ ਉਹਦੀ ਜ਼ਿੰਮੇਵਾਰੀ ਭਰਦੇ ਆ। ਜਦੋਂ ਹੁਣ ਕੋਈ ਕੰਮ ਬਾਹਰੋਂ ਹੋਇਆ ਹੋਵੇ ਉਹਦੀ ਜ਼ਿੰਮੇਵਾਰੀ, ਜੇ ਹੁਣ ਕੱਲਾ ਪੇਂਟ ਕਰਾ ਲਿਆ ਆਪਾਂ ਇੰਜਨ ਦੀ ਜ਼ਿੰਮੇਵਾਰੀ ਤਾਂ ਨਹੀਂ ਲੈ ਸਕਦੇ।
ਠੀਕ ਹੈ, ਨਹੀਂ ਉਹ ਨਹੀਂ ਲੈ ਸਕਦੇ, ਆਪਣੀ ਪੇਂਟ ਦੀ ਹੈਗੀ ਆ, ਜੇ ਪੇਂਟ ਦੀ ਆਉਂਦੀ ਆ ਦਿੱਕਤ ਤਾਂ ਬੈਠੇ ਆ।
ਹਾਂ, ਜੇ ਸਾਥੋਂ ਕੰਮ ਕਰਾਇਆ ਉਹਦੀ ਜ਼ਿੰਮੇ, ਹਾਂ, ਪੇਂਟ ਦੀ ਪੰਜ ਸਾਲ ਦੀ ਟੂ ਕੈਂਟ ਦੀ ਲਿਖ ਕੇ ਦੇਵਾਂਗੇ। ਜਿਹੜਾ ਸੈਂਪਲ ਆ ਜਿੰਨੇ ਕੁ ਦੀ ਇਹਦੀ ਆਉਂਦੀ ਆਪਾਂ ਉਨੇ ਕੁ ਬਾਈ, ਜਿੰਨਾ ਕੁ ਮਿੱਠਾ ਪਾਉਂਦਾ ਬੰਦਾ ਉਨਾ ਕੁ।
ਠੀਕ ਹੈ, ਵੀ ਉਨੀ ਜਿੰਨੀ ਗਾਰੰਟੀ ਦਿੱਤੀ ਉਹੀ ਸੁਣਵਾਈ ਹੈਗੀ ਆ।
ਹਾਂ, ਜਿਵੇਂ ਹੁਣ ਆਹ ਫੋਰਡ ਆ, ਹਾਂ ਆਹ ਹੁਣ ਫੋਰਡ ਆ ਬਾਈ, ਇਹ ਦੇਣਾਗਾ ਕੁਸ਼ਤੀ ਤੇ, ਠੀਕ ਆ।
ਠੀਕ ਹੈ,
ਆਹ ਦੇਖੋ ਹੁਣ ਇਹਦੀਆਂ ਸੀਲਾਂ ਪਾ ਕੇ ਹਟੇ ਆ, ਐਵੇਂ ਤਾਂ ਨਹੀਂ ਵੀ ਜਾ ਕੇ ਟੂਰਨਾਮੈਂਟ ਤੇ ਹੀ ਦੇਣਾ, ਆਹ ਸੀਲਾਂ ਸੂਲਾਂ ਪਾ ਕੇ ਹਟੇ ਆ ਬਾਈ।
ਹੂੰ ਹੂੰ ਠੀਕ ਆ, ਸੀਲਾਂ ਪੈ ਗਈਆਂ।
ਆਹ ਸੈਲਫ ਦਾ ਕੰਮ ਕਰਾਉਣਾ ਇਹਦਾ ਅੱਜ ਖੋਲਤੀ, ਠੀਕ ਆ।
ਠੀਕ ਹੈ,
ਹੁਣ ਉਦੋਂ ਬਾਅਦ ਜਦੋਂ ਆਹ ਟਰੈਕਟਰ ਰੈਡੀ ਹੋ ਗਿਆ, ਉਦੋਂ ਬਾਅਦ ਇਹਨੂੰ ਕਰਨਾ, ਫਿਰ ਉਹ ਪੱਚੀ ਕਰਾਂ ਕਰਨਾ, ਫਿਰ ਉਹ ਫੋਰਡ ਕਰਨਾ। ਦੋ ਟਰੈਕਟਰ ਹੋਰ ਖੜੇ ਆ, ਜੇ ਕਿਸੇ ਨੂੰ ਮੌਕੇ ਤੇ ਚਾਹੀਦੇ ਆ, ਫੋਰਡ ਛੱਤੀ ਸੌ ਚੁਰਾਨਵੇਂ ਪਚਾਨਵੇਂ ਮਾਡਲ ਖੜੇ ਆ ਬਾਈ।
ਠੀਕ ਹੈ, ਠੀਕ ਹੈ। ਜੇ ਕਿਸੇ ਵੀਰ ਨੇ ਟਰੈਕਟਰ ਨਹੀਂ ਹੈਗਾ ਤਿਆਰ ਕਰਾ ਕੇ ਲੈਣਾ ਤਾਂ ਟਰੈਕਟਰ ਵੀ ਵੀਰਾਂ ਕੋਲੋਂ ਮਿਲ ਜੂ।
ਹਾਂ ਹਾਂ ਬਾਈ,
ਤੇ ਹੁਣ ਜਿਹੜੀ ਵਰਕਸ਼ਾਪ ਦੇ ਵਿੱਚ ਜਿੰਨੇ ਸੰਦ ਖੜੇ ਆ ਨਾ, ਜਿਵੇਂ ਕਹਿ ਦਈਏ ਜਿਹੜੇ ਫੋਰਡ ਆ, ਇਹ ਵੀ ਪੁਰਾਣੇ ਬੰਦਿਆਂ ਦੀ ਪਹਿਲਾਂ ਪਸੰਦ ਸੀ।
ਹਾਂ ਹਾਂ ਬਾਈ,
ਜਿਵੇਂ ਕਹਿ ਦਈਏ ਫਕਾਰੇ ਨਾਲ ਜਾਣਿਆ ਨਹੀਂ, ਬਹੁਤ ਵੀਰ ਜਿਹੜੇ ਬਾਹਰ ਗਏ ਵੇ ਆ, ਆਦੇ ਬਾਪੂ ਦੇ ਜਾਂ ਦਾਦੇ ਦੀ ਨਿਸ਼ਾਨੀ ਤੌਰ ਤੇ ਫੋਰਡ ਤਿਆਰ ਕਰਦੇ ਆ।
ਹਾਂ ਜਿਵੇਂ ਹੁਣ ਆਹ ਫੋਰਡ ਆ,
ਤੇ ਪੱਚੀ ਗਿਆਰਾਂ ਵੀ ਉਵੇਂ ਆ ਟਰੈਕਟਰ ਮਿੱਤਰੋ।
ਜਿਵੇਂ ਆਹ ਫੋਰਡ ਆ ਬਾਈ, ਹੁਣ ਬੰਦੇ ਨੂੰ ਬੰਦਾ ਕਹਿੰਦਾ ਵੀ ਸਾਰਾ ਕੰਮ ਕਰਤਾ, ਕੱਲੀ ਫੋਰਡ ਵਾਲੀ ਬਾਜ ਵਧੀਆ ਹੋਵੇ, ਠੀਕ ਆ।
ਠੀਕ ਹੈ, ਠੀਕ ਹੈ, ਫਕਾਰੇ ਮਾਰੇ।
ਦੇਖੋ, ਹਾਂ ਆਹ ਦੇਖ ਲੈ, ਕੋਈ ਵੀ ਪੰਪ ਦੇ ਵਿੱਚ ਕੋਈ ਨਹੀਂ, ਸਾਰਾ ਕਰਤਾ।
ਇਹਦੇ ਇੰਜਨ ਵੀ ਦੇ ਵਿੱਚ ਵੀ ਰੰਗ ਆ ਪੂਰਾ ਅੰਦਰੋਂ ਪ੍ਰਾਈਮਰ ਲਾ ਕੇ ਬੰਨਿਆ ਵਾ।
ਠੀਕ ਹੈ, ਇੱਥੇ ਮਾਰ ਮਾੜਾ ਜਿਹਾ ਕੈਮਰਾ ਲੈ ਕੇ, ਅੰਦਰ ਵੀ ਰੰਗ ਰੁੰਗ ਮਾਰ ਕੇ ਪੂਰਾ ਵਧੀਆ ਬੰਨਿਆ ਵਾ ਅੰਦਰੋਂ ਵੀ। ਮੈਂ ਕਹਿੰਦੀ ਉਹ ਕੰਮ ਨਹੀਂ ਹੈਗਾ ਵੀ ਜਿੱਥੇ ਆਮ ਬੰਦੇ ਦੀ ਨਿਗਾਹ ਨਹੀਂ ਵੱਜਦੀ ਵੀ ਉੱਥੇ ਕੋਈ ਪਰਦਾ ਰਹਿ ਗਿਆ ਹਨਾ।
ਹਾਂ ਪੜਦਾ ਬਾਈ। ਹੁਣ ਤਾਂ ਹੀ ਇਹ ਵੀਡੀਓ ਪਾਉਂਦਾ ਵੀਰੇ, ਮੈਂ ਤਿਆਰ ਕਰਕੇ ਵੀ ਪਵਾ ਸਕਦਾ ਸੀਗਾ, ਤਿਆਰ ਕਰਕੇ ਵੀ ਪਵਾ ਸਕਦੇ, ਕਿਉਂਕਿ ਉਸ ਤੋਂ ਬਾਅਦ ਇਹ ਗੱਲਾਂ ਅਗਲਾ ਕਹਿੰਦਾ ਪਤਾ ਨਹੀਂ ਜਾਣ ਕੇ ਬੋਲੀ ਜਾਂਦੇ ਆ।
ਠੀਕ ਹੈ, ਹਾਂਜੀ, ਪਤਾ ਨਹੀਂ ਜਾਣ ਕੇ ਬੋਲੀ ਜਾਂਦੇ ਆ।
ਹਾਂ ਆਹ ਦੇਖਾ ਹੁਣ ਪੰਪ ਦੀ ਆ ਗਈ ਸਾਰੀ ਵਿੱਚੋਂ ਪ੍ਰਾਈਮਰ ਬਾਈ, ਬੰਦਾ ਕਾਲ ਚ ਕਿਵੇਂ ਕਹਿ ਦੂਗਾ, ਆਹ ਦੇਖ ਲੈ ਬਾਈ, ਠੀਕ ਆ ਨਾ।
ਠੀਕ ਹੈ, ਕਾਲਸ ਦਾ ਤਾਂ ਜਿਵੇਂ ਕਹੀਏ ਨਾਮੋ ਨਿਸ਼ਾਨੀ ਖਤਮ ਕਰਤਾ।
ਹਾਂ ਵੀਰੇ,
ਜਿਵੇਂ ਹੁਣ ਉਹ ਵੀਰ ਨੇ ਕਿਹਾ ਰਾਜੂ ਵੀ ਪਕਾਰਾ, ਹੁਣ ਫੋਰਡ ਜਿਹੜਾ ਮੰਨਿਆ ਵੀ ਪਕਾਰੇ ਕਰਕੇ ਗਿਆ ਪਹਿਲਾਂ ਤੋਂ, ਤੇ ਹੁਣ ਫਕਾਰਾ ਕਿਵੇਂ ਇਹਦਾ ਪੂਰਾ ਵਧੀਆ।
ਹਾਂ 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 ਹੁਣ ਆਹ ਪੰਪ ਆ ਬਾਈ, ਬਾਈ ਇਹਦਾ ਤੈਨੂੰ ਨਾ ਮੈਂ ਵਿੱਚ ਦੇਊਂਗਾ ਸ਼ਾਰਟ, ਇਹਦਾ ਸਟਾਰਟ ਕਰ ਦਾਂਗੇ ਅਸੀਂ ਕੱਲ ਨੂੰ, ਠੀਕ ਆ।
ਠੀਕ ਹੈ, ਠੀਕ ਹੈ,
ਉਹ ਪਕਾਰੇ ਤੇ ਕੱਲਾ ਬੰਦਾ ਕਹਿੰਦਾ ਮੈਨੂੰ ਇੰਜਨ ਵੀ ਤੁਸੀਂ ਕਰਤਾ, ਸਾਰਾ ਕੁਝ ਕਰਤਾ, ਪੰਪ ਵਧੀਆ ਕਰਾ ਦੇ, ਜਮਾਂ ਇਹ ਵਧੀਆ ਓਰੀਜਨਲ ਪੰਪ ਕਰਾਇਆ, ਫਕਾਰਾ ਪੂਰਾ ਦੇ ਜਾ, ਧੂੰਆਂ ਵੀ ਨਹੀਂ ਦਿਖਾਊਗਾ ਟਰੈਕਟਰ।
ਠੀਕ ਹੈ, ਠੀਕ ਹੈ, ਫਕਾਰੇ ਪੂਰੇ ਵਧੀਆ ਮਾਰਦਾ ਹਨਾ।
ਹਾਂ ਬਾਈ, ਹਾਂ ਹਾਂ ਬਾਈ, ਕਿਉਂਕਿ ਯਾਰ ਟਰੈਕਟਰ ਭਰਿਆ ਹੀ ਨਹੀਂ ਗਿਆ, ਪਿੱਛੇ ਪੰਪ ਦਾ ਰਹਿੰਦਾ ਸੀ, ਪੰਪ ਵੀ ਆਪਾਂ ਨਵਾਂ ਕਰਤਾ।
ਠੀਕ ਹੈ, ਪੰਪ ਵੀ ਨਵਾਂ ਕਰਤਾ। ਤੇ ਇਹ ਵੀਰਾਂ ਦਾ ਹੁਣ ਮਿੱਤਰੋ ਤੁਹਾਨੂੰ ਟਿਕਾਣਾ ਦੱਸੀਏ, ਪਿੰਡ ਹੈਗਾ ਸੇਲਵਰਾ,
ਇਹ ਵੀਰੇ ਪਿੰਡ ਸੇਲਵਰਾ, ਰਾਮਪੁਰਾ ਫੂਲ ਚ ਪੈ ਜਾਂਦਾ, ਜ਼ਿਲ੍ਹਾ ਬਠਿੰਡਾ ਮੇਰਾ।
ਹਾਂਜੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਸੇਲਵਰਾ ਪਿੰਡ ਆ ਵੀਰੇ, ਜਿਹੜਾ ਮਸ਼ਹੂਰ ਹੈਗਾ।
ਤੇ ਪਿੰਡ ਦੇ ਵਿੱਚ ਹੀ ਵੀਰ ਹੋਣੀ ਕੰਮ ਕਰਦੇ ਤੇ ਬਹੁਤ ਪੁਰਾਣਾ ਕੰਮ ਆ, ਦਸ ਸਾਲ, ਦਸ ਤੋਂ ਬਾਰਾਂ ਸਾਲ ਦਾ ਐਕਸਪੀਰੀਅੰਸ ਆ।
ਟਰੈਕਟਰ ਕਿਹੜੇ ਕਿਹੜੇ ਤਿਆਰ ਕਰ ਦਿੰਨੇ ਆਪਾਂ?
ਬਾਈ ਜੀ, ਟਰੈਕਟਰ ਆਪਣੇ ਕੋਲੇ ਮੰਨ ਲਓ ਵੀ ਪੱਚੀ ਗਿਆਰਾਂ, ਵੀਹ ਗਿਆਰਾਂ, ਜਿਹੜਾ ਵੀ ਉਨਾਹਠ ਗਿਆਰਾਂ ਆ ਗਿਆ। ਹੁਣ ਉਨਾਹਠ ਗਿਆਰਾਂ ਦਾ ਜ਼ਿਆਦਾ ਸੀਗਾ ਆਪਣੇ ਕੋਲੇ, ਤੁਸੀਂ ਦੇਖਿਆ ਤਿੰਨ ਟਰੈਕਟਰ ਖੜੇ ਸੀ ਤੋਰੇ ਆਪਾਂ ਬਾਹਰੇ ਬਾਈ ਹਨਾ।
ਠੀਕ ਹੈ, ਹਾਂ, ਉਨਾਹਠ ਗਿਆਰਾਂ ਦੇਖੇ ਸੀ।
ਤੇ ਫਿਰ ਫੋਰਡ ਆ ਗਿਆ ਬਾਈ, ਜ਼ਿਆਦਾਤਰ ਫੋਰਡ ਤੇ ਉਨਾਹਠ ਆ। ਜੇ ਕੋਈ ਵੀਰ ਪੈਰਦਾਨ ਜਾਂ ਬੈਂਪਰ ਲਵਾਉਂਦਾ, ਕੋਈ ਅਰਜਨ ਵੀ ਆ ਜਾਂਦਾ, ਵੀ ਜਿਹੜਾ ਹੀ ਆ ਜਾਂਦਾ ਆਪਾਂ ਕਰ ਦਿੰਦੇ
ਠੀਕ ਹੈ, ਮਤਲਬ ਜੇ ਸਿੰਗਲ ਚੀਜ਼ ਵੀ ਕੋਈ ਕਰਾਉਣ ਦਾ ਕਿਸੇ ਵੀ ਟਰੈਕਟਰ ਦੀ, ਆਪਾਂ ਉਹ ਵੀ ਕਰ ਦਿੰਨੇ ਆ।
ਹਾਂ ਬਾਈ। ਰਿਪੇਅਰ ਆ ਬਾਈ, ਪੇਂਟਰ ਆਪਣੇ ਕੋਲੇ ਆ, ਠੀਕ ਆ ਬਾਈ, ਬੈਲਟ ਬੈਲਟ ਵਾਲਾ ਮੁੰਡਾ ਆਪਣੇ ਕੋਲੇ ਆ।
ਠੀਕ ਹੈ, ਠੀਕ ਹੈ,
ਬਸ ਇੰਨਾ ਕੁ ਹੈਗਾ ਵੀ ਦੋ ਮਹੀਨੇ ਸਾਡਾ ਥੋੜਾ ਜਿਹਾ ਗੈਪ ਪੈ ਗਿਆ ਸੀ ਕੰਮ 'ਚ ਬਾਈ, ਕੋਈ ਢਿੱਲ ਮਿੱਠ ਘਰੇ ਆ ਜਾਂਦੀ ਆ ਨਾ, ਤੇ ਉਹ ਸਾਰਾ ਕੁਝ ਹੁਣ ਦੁਬਾਰੇ ਚੱਲਣ।
ਠੀਕ ਹੈ, ਠੀਕ ਹੈ। ਤੇ ਕੰਮ ਦੀ ਪੂਰੀ ਗਾਰੰਟੀ ਹੋਊ, ਕੰਮ ਪੂਰਾ ਤਸੱਲੀ ਵਾਲਾ ਕਰਦੇ ਆ। ਟਰੈਕਟਰ ਜਿਹੜਾ ਮਰਜ਼ੀ ਲਿਆਇਆ ਮਿੱਤਰੋ, ਮੇਨ ਟਰੈਕਟਰ ਹੈਗਾ ਫੋਰਡ ਤੇ ਉਨਾਹਠ ਗਿਆਰਾਂ ਦੇ। ਕੰਟੈਕਟ ਨੰਬਰ ਕਿੰਨਾ ਆਪਣਾ ਵੇਲੇ?
ਕਨੈਕਟ ਨੰਬਰ ਆਪਣਾ ਵੀਰੇ ਹੈਗਾ ਬਾਹਠ ਤਿੰਨ ਸੌ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ ਵੀਰੇ।
ਠੀਕ ਹੈ, ਬਾਹਠ ਤਿੰਨ ਸੌ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ, ਪਿੰਡ ਹੈਗਾ ਸੇਲਪੁਰਾ।
ਹਾਂ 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 ਜਿਹੜੇ ਜੇ ਕਿਸੇ ਨੇ ਕੋਈ ਬਾਹਰੇ ਮੰਗਾਉਣਾ, ਉਹ ਵੀ ਆਪਣੇ ਕੋਲੇ ਬੰਦੇ ਟਾਈ ਅਪ ਹੈਗਾ ਵਾ, ਉਹਨਾਂ ਨਾਲ ਗੱਲਬਾਤ ਹੋ ਜਾਂਦੀ ਆ।
ਠੀਕ ਹੈ,
ਜੇ ਕਿਸੇ ਨੇ ਕੋਈ ਸਮਾਨ ਹੋਰ ਮੰਗਾਉਣਾ, ਉਹ ਵੀ ਭੇਜ ਦਿੰਦੇ ਆ। ਤੇ ਬਾਕੀ ਜੇ ਕੋਈ ਆਪਣੇ ਨਾਲ ਟਰੈਕਟਰ ਦਾ ਕੋਈ ਸੰਪਰਕ ਕਰਦਾ, ਹਾਂ ਹੁਣ ਹੁਣ ਆਪਾਂ ਸੀਟਾਂ ਲਾ ਕੇ ਭੇਜੀ ਸੀ, ਅੱਠ ਸੀਟਾਂ ਟਰਾਲੀ ਤਿਆਰ ਕਰਕੇ ਭੇਜੀ ਸੀ ਉਨਾਹਠ ਗਿਆਰਾਂ ਦੇ ਮਗਰ ਵੀਰੇ।
ਠੀਕ ਹੈ। ਜਿਵੇਂ ਕੋਈ ਸਪੇਅਰ ਪਾਰਟ ਵੀ ਬਾਹਰ ਮੰਗਾਉਣਾ, ਉਹ ਵੀ ਭੇਜ ਦਿੰਦੇ ਆਪਾਂ। ਠੀਕ ਹੈ, ਵੀ ਇਕੱਲੇ ਟਰੈਕਟਰ ਹੀ ਟਰਾਲੀਆਂ ਵੀ ਤਿਆਰ ਕਰ ਦਿੰਦੇ ਆ।
ਹਾਂ, ਜਿਹੜਾ ਵੀ ਹੈਗਾ ਆਪਾਂ ਮੰਨ ਲਓ ਵੀ ਆਪਣੇ ਨਾਲ ਗੱਲਬਾਤ ਬੰਦਾ ਕਰ ਲਿਓ, ਸਾਰਾ ਹੱਲ ਹੋ ਜਾਂਦਾ ਵੀਰੇ।
ਠੀਕ ਹੈ, ਹੱਲ ਮਿੱਤਰੋ ਤੁਹਾਡਾ ਸਾਰਾ ਹੈਗਾ, ਚਾਹੇ ਪਾਰਟ ਮੰਗਾਉਣਾ ਬਾਹਰ ਵੀ ਲੈਣਾ, ਚਾਹੇ ਟਰੈਕਟਰ ਤਿਆਰ ਕਰਾਉਣਾ, ਸਾਰਾ ਕੁਝ ਤੁਹਾਨੂੰ ਮਿਲ ਜੂ।
ਹਾਂਜੀ ਹਾਂ ਹਾਂਜੀ।